ਭਗਵੰਤ ਮਾਨ ਦਾ ਜਾਦੂ ਸਿਰ ਚੜ੍ਹ ਕੇ ਬੋਲੇ, ਭਗਵੰਤ ਮਾਨ ਦਾ ਜਾਦੂ ਸਿਰ ਚੜ੍ਹ ਕੇ ਬੋਲੇ। ਗਲੀ ਗਲੀ ਦਾ ਬੱਚਾ ਹੱਥ ਵਿੱਚ ਫੜ ਕੇ ਝੰਡਾ ਝਾੜੂ ਝਾੜੂ ਬੋਲੇ, ਭਗਵੰਤ ਮਾਨ ਦਾ ਜਾਦੂ ਸਿਰ ਚੜ੍ਹ ਕੇ ਬੋਲੇ।
ਕੱਲ੍ਹ ਅਠਾਈ ਤਾਰੀਖ ਦਿਨ ਮੰਗਲਵਾਰ ਸ਼ਾਮੀ ਚਾਰ ਵਜੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਉਹ ਨਾਭਾ ਦੇ ਵਿੱਚ ਪਹੁੰਚ ਰਹੇ ਆ, ਪਟਿਆਲਾ ਗੇਟ, ਤੇ ਉੱਥੋਂ ਜਿਹੜਾ ਜੀ ਰੋਡ ਸ਼ੋਅ ਹੋਣਾ, ਪੈਦਲ ਮਾਰਚ ਹੋਣਾ। ਤੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਨਾਭਾ ਸ਼ਹਿਰ ਜਿਹੜਾ ਹੈ, ਨਾਭਾ ਵਿਧਾਨ ਸਭਾ ਜਿਹੜਾ ਹੈ, ਇਹ ਬਹੁਤ ਕ੍ਰਾਂਤੀਕਾਰੀ ਇਲਾਕਾ ਹੈ ਔਰ ਜਦੋਂ ਪਿਛਲੀ ਇਲੈਕਸ਼ਨ ਹੋਈ ਸੀ ਉਦੋਂ ਵੀ ਰਿਕਾਰਡ ਤੋੜੇ ਸੀਗੇ। ਸੋ ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਤੁਸੀਂ ਹੁੰਮ ਹੁਮਾ ਕੇ ਕੱਲ੍ਹ ਸ਼ਾਮੀ ਪਟਿਆਲਾ ਗੇਟ ਨਾਭਾ ਵਿਖੇ ਪਹੁੰਚੋ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੇ ਵਿਚਾਰ ਸੁਣੋ। ਔਰ ਨਾਭੇ ਦੇ ਲੋਕ ਜਿਹੜੇ ਨੇ, ਨਾਭੇ ਦੇ ਲੋਕ ਇਸ ਗੱਲੋਂ ਖੁਸ਼ ਨੇ, ਚਾਹੇ ਉਹ ਕਿਸਾਨ ਦੀ ਗੱਲ ਕਰ ਲਓ, ਚਾਹੇ ਉਹ ਵਪਾਰੀ ਦੀ ਗੱਲ ਕਰ ਲਓ, ਚਾਹੇ ਉਹ ਗਰੀਬ ਪਰਿਵਾਰਾਂ ਦੀ ਗੱਲ ਕਰ ਲਓ, ਚਾਹੇ ਉਹ ਨੌਜਵਾਨਾਂ ਦੀ ਗੱਲ ਕਰ ਲਓ, ਕਿ ਦੋ ਸਾਲ ਦੇ ਵਿੱਚ ਜਿਹੜੇ ਕੰਮ ਭਗਵੰਤ ਮਾਨ ਸਰਕਾਰ ਨੇ ਕੀਤੇ ਆ, ਉਹ ਅਠੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਓਨੇ ਕੰਮ ਅਠੱਤਰ ਸਾਲਾਂ ਦੇ ਵਿੱਚ ਨਹੀਂ ਹੋਏ ਜਿੰਨੇ ਦੋ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਕੀਤੇ ਆ। ਸੋ ਪੰਜਾਬ ਸਰਕਾਰ ਦਾ ਕੰਮ ਜਿਹੜਾ, ਭਗਵੰਤ ਮਾਨ ਸਰਕਾਰ ਦਾ ਕੰਮ ਜਿਹੜਾ, ਉਹ ਹਰ ਇੱਕ ਦੀ ਜ਼ੁਬਾਨ ਤੇ ਆ, ਹਰ ਬੰਦਾ ਤਾਰੀਫ ਕਰ ਰਿਹਾ। ਅਸੀਂ ਬਹੁਤ ਸਾਰੇ ਪਿੰਡਾਂ 'ਚ ਰੋਜ਼ ਟੂਰ ਕਰਦੇ ਹਾਂ, ਸਾਰੇ ਕਿਤੇ ਜਾਂਦੇ ਹਾਂ, ਬਹੁਤ ਕਾਬਲੇ ਤਾਰੀਫ ਕੰਮ ਹੋ ਰਿਹਾ ਜੀ। ਸੋ ਉਹਨਾਂ ਦੇ ਵਿਚਾਰ ਸੁਣਨ ਵਾਸਤੇ ਤੁਸੀਂ ਕੱਲ੍ਹ ਅਠਾਈ ਤਾਰੀਖ ਦਿਨ ਮੰਗਲਵਾਰ ਹੁੰਮ ਹੁਮਾ ਕੇ ਪਟਿਆਲਾ ਗੇਟ ਨਾਭਾ ਤੋਂ ਇਹ ਜਿਹੜਾ ਰੋਡ ਸ਼ੋਅ ਸ਼ੁਰੂ ਹੋਣਾ ਜੀ, ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੋ। ਮੈਂ ਹੱਥ ਜੋੜ ਕੇ ਸਿਰ ਝੁਕਾ ਕੇ ਆਪ ਸਭ ਨੂੰ ਬੇਨਤੀ ਕਰਦਾ।
ਕੀ ਕੀ ਅ, ਪ੍ਰਬੰਧ ਨੇ ਮਾਨ ਸਾਹਿਬ ਜਿਹੜੇ ਕੀਤੇ ਗਏ ਨੇ, ਕੀ ਕੀ ਸਜਾਵਟ ਹੋਵੇਗੀ ਕਿ ਮੁੱਖ ਮੰਤਰੀ ਦਾ ਦੌਰਾ ਨਾਭਾ ਦੇ ਵਿੱਚ ਹੋਣਾ, ਪਾਰਟੀ ਵੱਲੋਂ ਕੀ ਕੀ ਸਿਸਟਮ ਆ ਜਿਹੜਾ ਉਹ ਤਿਆਰ ਕੀਤਾ ਗਿਆ ਇਸ ਰੋਡ ਸ਼ੋਅ ਨੂੰ ਲੈ ਕੇ?
ਜੀ ਜੀ ਅਸੀਂ ਇੱਕ ਤਾਂ ਦੋ ਗੇਟ ਤਿਆਰ ਕਰ ਰਹੇ ਹਾਂ ਜੀ, ਔਰ ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਅਸੀਂ ਜਿਹੜੇ ਆ ਜੀ ਬਾਕੀ ਜਿਹੜਾ welcome ਹੁੰਦਾ, ਫਲੈਕਸਾਂ ਹੁੰਦੀਆਂ ਨੇ, ਝੰਡੇ ਹੁੰਦੇ ਨੇ ਔਰ ਮਿਊਜ਼ਿਕ ਜਿਹੜਾ ਜੀ ਸਿਸਟਮ ਹੈਗਾ ਸਾਰਾ ਉਹ ਤਾਂ ਹੁੰਦਾ ਹੀ ਹੈ ਜੀ। ਅਤੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਕਿਉਂਕਿ ਗਰਮੀ ਦੇ ਦਿਨ ਨੇ ਔਰ ਗਰਮੀ ਦੇ ਵਿੱਚ ਸ਼ਾਮ ਦਾ ਸਮਾਂ ਹੋ ਕੇ ਥੋੜ੍ਹੀ ਜਿਹੀ ਗਰਮੀ ਘੱਟ ਜਾਂਦੀ ਹੈ, ਅਤੇ ਜਿਹੜੇ ਵੀ ਆਉਣਗੇ ਪਿੰਡਾਂ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਸਾਰੇ ਕਿਤੇ ਬਹੁਤ ਫੋਨ ਆ ਰਹੇ ਨੇ ਕਿ ਅਸੀਂ ਆਵਾਂਗੇ, ਅਸੀਂ ਆਵਾਂਗੇ, ਅਤੇ ਉਹਨਾਂ ਦਾ ਪ੍ਰੋਪਰ ਪਾਣੀ ਦਾ ਪ੍ਰਬੰਧ ਅਸੀਂ ਤਾਂ ਸਿੰਪਲ ਰੱਖਿਆ ਜੀ, ਫੋਕਾ ਪਾਣੀ ਸਾਫ਼, ਕਿਉਂਕਿ ਗਰਮੀ ਦੇ ਦਿਨਾਂ ਪਾਣੀ ਦੇਣਾ ਤਾਂ ਬਣਦਾ ਹੀ ਹੈ ਜੀ, ਅਤੇ ਉਹਦਾ ਅਸੀਂ ਪ੍ਰਬੰਧ ਅਸੀਂ ਜਿਹੜਾ ਕਰ ਰਹੇ ਹਾਂ।